ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਰਪੂਰ ਸਿੰਘ, Director, Central Cooperative Bank, Patiala, Punjab. ਅਸੀਂ ਦਰਸ਼ਨ ਕਰਨ ਆਏ ਆ ਇੱਥੇ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਆਪਣਾ ਲਾਹੌਰ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਤੇ ਅਸੀਂ ਦਰਸ਼ਨ ਕਰਨ ਆਏ ਆ ਅਤੇ ਬਹੁਤ ਚੰਗਾ ਲੱਗਿਆ ਸਾਨੂੰ। ਪਾਕਿਸਤਾਨ ਅਤੇ ਇੰਡੀਆ ਸਰਕਾਰ ਦਾ ਧੰਨਵਾਦ ਕਰਦੇ ਹਾਂ ਅਤੇ ਇੱਥੇ ਅਸੀਂ ਇੱਕ ਮੰਗ ਕਰਦੇ ਹਾਂ ਵੀ ਹੁਸੈਨੀਵਾਲਾ ਬਾਰਡਰ ਤੇ ਵਾਘਾ ਬਾਰਡਰ ਖੁੱਲ੍ਹਣ, ਜਿਹੜੇ ਦੋਵੇਂ ਦੇਸ਼ਾਂ ਦਾ ਮਿਲਾਪ ਹੋ ਸਕੇ ਤੇ ਕਾਰੋਬਾਰ ਦੇ ਵਿੱਚ ਵਾਧਾ ਹੋ ਸਕੇ। ਅਸੀਂ ਧੰਨਵਾਦ ਕਰਦੇ ਹਾਂ ਪਾਕਿਸਤਾਨ ਸਰਕਾਰ ਦਾ ਤੇ ਇੰਡੀਆ ਸਰਕਾਰ ਦਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ।
ਵਧੀਆ ਇਹਨਾਂ ਨੇ ਸੇਵਾ ਕੀਤੀ ਜੀ?
ਬਹੁਤ, ਸਿਕਿਉਰਿਟੀ ਪੱਖੋਂ ਬਹੁਤ, ਸਾਡੇ ਘੱਟੋ ਘੱਟ 4000 ਬੰਦਾ ਸਾਡੇ ਨਾਲ ਚੱਲਦਾ ਰਿਹਾ ਅਤੇ ਖਾਣੇ ਦਾਣੇ ਦਾ, ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ।
ਕੋਈ ਦਿੱਕਤ ਤਾਂ ਨਹੀਂ ਆਈ? ਕੋਈ ਪ੍ਰੋਬਲਮ ਤਾਂ ਨਹੀਂ ਆਈ?
ਬਿਲਕੁਲ ਨਹੀਂ, ਕੋਈ ਪ੍ਰੋਬਲਮ ਨਹੀਂ ਆਈ।
ਤੇ ਹੁਣ ਆਪਾਂ ਮੰਗ ਕਾਹਦੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਦੋਨੇ ਬਾਰਡਰ ਖੁੱਲ੍ਹਣ ਤਾਂ ਕਿ ਦੋਨੇ ਦੇਸ਼ਾਂ ਦਾ ਮਿਲਾਪ ਹੋ ਸਕੇ ਅਤੇ ਕਾਰੋਬਾਰ ਦੇ ਵਿੱਚ ਵਾਧਾ ਹੋ ਸਕੇ, ਤਾਂ ਕਿ ਦੋਨੇ ਦੇਸ਼ ਤਰੱਕੀ ਕਰ ਸਕਣ।
ਕਿਉਂ ਇਹ ਵੀ ਸਾਡਾ ਭਰਾ ਹੀ ਏ ਨਾਲ, ਪੰਜਾਬ ਹੀ ਏ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ।
ਉਦੋਂ ਪੰਜਾਬ ਦੀ ਲਾਹੌਰ ਹੀ ਹੁੰਦੀ ਸੀ ਯੂਨੀਵਰਸਿਟੀ। ਹਾਂਜੀ, ਅਤੇ ਜ਼ਿਆਦਾ ਇੰਡੀਆ ਦੇ ਲੋਕ ਵੀ ਜਿਹੜੇ ਸਿਆਣੇ ਬੁੱਧੀਜੀਵੀ ਨੇ, ਲਾਹੌਰ ਪੜ੍ਹੇ ਹੋਏ ਨੇ। ਅਸੀਂ ਇਸੇ ਕਰਕੇ ਕਰਦੇ ਹਾਂ ਵੀ ਦੁਬਾਰਾ ਲਾਹੌਰ ਅਸੀਂ ਐਡਮਿਸ਼ਨਾਂ ਕਰਾਈਏ ਤੇ ਆਪਣੇ ਬੱਚਿਆਂ ਨੂੰ ਲਾਹੌਰ ਦਿਖਾਈਏ।
ਹਾਂਜੀ, ਹਾਂਜੀ, ਪੜ੍ਹਾਈ ਲਾਹੌਰ ਦੀ ਹੋਣੀ ਚਾਹੀਦੀ, ਡਿਗਰੀ ਲਾਹੌਰ ਦੀ ਹੋ ਗਈ ਤੇ ਧੰਨ ਧੰਨ ਹੋ ਜਾਣੀ।
ਠੀਕ, ਧੰਨਵਾਦ।
ਹਾਂਜੀ, ਹੋਰ ਕੋਈ ਵਿਚਾਰ?
ਵਿਚਾਰ ਤਾਂ ਸਾਡਾ ਇਹੀ ਹੈ ਜੀ, ਦੋਨੇ ਸਰਕਾਰਾਂ ਨੂੰ ਮਿਲ ਜੁਲ ਕੇ ਇਹ ਬਾਰਡਰ ਖੋਲ੍ਹਣ ਦੀ ਉਹ ਬੇਨਤੀ ਕਰਦੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।